ਇੱਕ ਪਾਸੇ ਅਯੋਧਿਆ ਵਿਖੇ ਰਾਮ ਮੰਦਿਰ 'ਚ ਪ੍ਰਾਣ ਪ੍ਰਤਿਸ਼ਠਾ ਸਮਾਗਮ ਹੋਇਆ, ਜਿਸ ਸਮਾਗਮ ਨੂੰ ਲੈ ਕੇ ਲੋਕਾਂ 'ਚ ਖੁਸ਼ੀ ਦੀ ਲਹਿਰ ਸੀ। ਦੇਸ਼ ਦੇ ਵੱਖ-ਵੱਖ ਹਿੱਸਿਆਂ 'ਚ ਲੋਕਾਂ ਨੇ ਖੁਸ਼ੀ ਦਾ ਇਜ਼ਹਾਰ ਕਰਦੇ ਹੋਏ ਆਪੋ ਆਪਣੇ ਨੇੜਲੇ ਮੰਦਰਾਂ 'ਚ ਸਮਾਗਮ ਕਰਵਾਏ ਤੇ ਇਸ ਦੇ ਚੱਲਦਿਆਂ ਮੋਹਾਲੀ 'ਚ ਵੀ ਲੋਕਾਂ 'ਚ ਖੁਸ਼ੀ ਦੀ ਲਹਿਰ ਸੀ। ਲੋਕਾਂ ਨੇ ਵੱਖ-ਵੱਖ ਥਾਵਾਂ ਤੇ ਬਾਈਕ ਰੈਲੀਆਂ ਕੱਢੀਆਂ ਤੇ ਲੰਗਰ ਲਾਏ ਗਏ।
ਸਭ ਤੋਂ ਪਹਿਲਾਂ ਜੀ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਮੈਂ ਸਾਰੇ ਦੇਸ਼ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ, ਵਾਰਡ ਵਾਸੀਆਂ ਨੂੰ ਮੁਬਾਰਕਬਾਦ ਦੇਵਾਂਗਾ, ਜਿਹੜੀ ਸ਼ੁਭ ਘੜੀ ਆਈ ਹੈ, ਜਿਹੜਾ ਇਹ ਦਿਨ ਆਇਆ, ਦਿਹਾੜਾ 500 ਸਾਲਾਂ ਤੋਂ ਕਰੀਬ ਬਾਅਦ ਆਇਆ ਹੈ। ਤੇ ਜਿਹੜੇ ਸਾਡੇ ਪਹਿਲੇ ਸਾਡੇ ਪੂਰਵਜ ਨੇ ਦੇਖਿਆ ਸੀਗਾ, ਜਦੋਂ ਰਾਜਾ ਰਾਮ ਜੀ ਨੇ ਬਨਵਾਸ ਕੱਟਿਆ ਸੀ 14 ਸਾਲ ਦਾ, ਤਦ ਉਹਨਾਂ ਨੇ ਪੂਰਵਜਾਂ ਨੇ ਦੇਖਿਆ ਸੀ ਇਹ ਜਦੋਂ ਘਰ ਵਾਪਸ ਆਏ ਸੀ ਅਯੋਧਿਆ 'ਚ। ਅੱਜ ਸਾਡੀ ਇਹ ਪੀੜ੍ਹੀ ਦੇਖ ਰਹੀ ਹੈ, ਸਾਨੂੰ ਸੁਭਾਗਿਆ ਪ੍ਰਾਪਤ ਹੋਇਆ ਹੈ। ਮੈਂ ਤਹਿ ਦਿਲੋਂ ਧੰਨਵਾਦੀ ਹਾਂ ਕਿ ਜਿਹੜਾ ਸਾਡਾ ਇਹ ਮੰਦਿਰ ਬਣਿਆ ਹੈ, ਸਰਕਾਰ ਨੇ ਜਿਹੜਾ ਮੰਦਿਰ ਬਣਾਇਆ ਹੈ, ਬਹੁਤ ਬਹੁਤ ਧੰਨਵਾਦ ਕਰਦਾ ਮੈਂ। ਤੇ ਖੁਸ਼ੀ ਦਾ ਮਾਹੌਲ ਹੈ ਔਰ ਸਾਰੇ ਪਾਸੇ ਇਸ ਟਾਈਮ ਦੀਪਾਵਲੀ ਵਾਲਾ ਮਾਹੌਲ ਬਣਿਆ ਹੋਇਆ ਹੈ।
ਸਭ ਤੋਂ ਪਹਿਲਾਂ ਜੀ ਮੈਂ ਸਾਰੇ ਹੀ ਵਾਰਡ ਵਾਸੀਆਂ ਨੂੰ, ਮੋਹਾਲੀ ਵਾਸੀਆਂ ਨੂੰ ਇਸ ਜਿਹੜਾ ਸਾਨੂੰ ਸੁਭਾਗਿਆ ਪ੍ਰਾਪਤ ਹੋਇਆ ਹੈ, ਜਿਹੜੇ ਰਾਮਲੱਲਾ ਦੇ ਪ੍ਰਾਣ ਪ੍ਰਤਿਸ਼ਠਾ ਦੀ ਜਿਹੜੀ ਅੱਜ ਆਈ ਹੈ, ਸਾਡੀ ਵਾਰੀ ਆਈ ਹੈ, ਪਰਮਾਤਮਾ ਦਾ ਮੈਂ ਕਰੋੜੋ ਕਰੋੜੋ ਬਹੁਤ ਸ਼ੁਕਰ ਕਰਦੀ ਹਾਂ ਔਰ ਸਰਕਾਰ ਦਾ ਵੀ ਲੱਖ ਲੱਖ ਸ਼ੁਕਰ ਕਰਦੀ ਹਾਂ ਤੇ ਸਾਰੇ ਦੇਸ਼ ਵਾਸੀਆਂ ਦਾ ਵੀ ਸ਼ੁਕਰ ਕਰਦੀ ਹਾਂ ਤੇ ਉਹਨਾਂ ਨੂੰ ਸਾਰਿਆਂ ਨੂੰ ਵਧਾਈ ਦਿੰਦੀ ਹਾਂ ਕਿ ਉਹਨਾਂ ਨੂੰ ਔਰ ਸਭ ਨੂੰ ਮੈਂ ਇਹ ਸੰਦੇਸ਼ ਦੇਣਾ ਚਾਹੁੰਦੀ ਕਿ ਸਾਰਿਆਂ ਨੂੰ ਆਪਾਂ ਇਹ ਤਿਉਹਾਰ ਰਲ ਮਿਲ ਕੇ ਏਕਤਾ ਦੇ ਨਾਲ ਮਨਾਉਣਾ ਚਾਹੀਦਾ ਹੈ। ਤੇ ਇਹ ਜਿਹੜੀ ਸਾਨੂੰ ਇਹ ਚੀਜ਼ ਜਿਹੜੀ ਸਾਨੂੰ ਪ੍ਰਾਪਤ ਹੋਈ ਹੈ, ਇਹ ਬਹੁਤ ਅਯੋਧਿਆ ਦੇ ਵਿੱਚ ਜਿਹੜੀ ਨਗਰੀ ਬਣੀ ਹੈ, ਇਸ ਦਾ ਸਾਰੇ ਜਿਹੜੀ ਸਾਡੀ ਇਸ ਪੀੜ੍ਹੀ ਨੂੰ ਜਿਹੜਾ ਦੇਖਿਆ ਤਾਂ ਸਾਨੂੰ ਇਹ ਮਿਲਿਆ, ਜਿਹੜਾ ਕਸ਼ਣ ਮਿਲਿਆ, ਇਹ ਤਾਂ ਮੈਂ ਉਸ ਪਰਮ ਪਿਤਾ ਪਰਮਾਤਮਾ ਨੂੰ ਬਹੁਤ ਬਹੁਤ ਸੁਭਾਗਿਆ ਦਿੰਦੀ ਹਾਂ।
आज हमारे लिए और पूरे सनातन धर्म के लिए एक बहुत ही सौभाग्य वाला दिन है और इसका श्रेय जो है वो मैं पहले नंबर पे मोदी और योगी जी को देना चाहती हूँ, जिन्होंने सीना तान के सारे हिंदुस्तान के सामने राम जी का मंदिर बनाया। क्योंकि जो विपक्ष वाली सेना थी, सॉरी, जो विपक्ष वाली पार्टी थी, वो बोलती थी काल्पनिक है, कल्पना में है राम जी, लेकिन उनको ये नहीं पता 125 करोड़ हिंदुस्तानी कैसे मान ले कि राम जी काल्पनिक हैं, वो तो हमारे रग रग में है। मैं आज उस खून को भी जो कार सेवकों ने अपना बलिदान दिया, खून का दान दिया, उनको भी मैं शत शत नमन करती हूँ और सारे भारतवासियों को दिल से बहुत बहुत बधाई देती हूँ। जय श्री राम, जय श्री राम, जय श्री राम।
ਜੈ ਸ਼੍ਰੀ ਰਾਮ।
ਮੋਹਾਲੀ ਦੇ 3B2 market 'ਚ ਹਲਕਾ ਵਿਧਾਇਕ ਕੁਲਵੰਤ ਸਿੰਘ ਵੀ ਪਹੁੰਚੇ ਤੇ ਉਹਨਾਂ ਕਿਹਾ ਕਿ ਅੱਜ ਦਾ ਦਿਨ ਬੜਾ ਇਤਿਹਾਸਿਕ ਹੈ।
ਅੱਜ ਪੂਰੇ ਹਿੰਦੁਸਤਾਨ ਨਹੀਂ ਬਲਕਿ ਪੂਰੀ ਦੁਨੀਆ ਦੇ ਲਈ ਬਹੁਤ ਹੀ ਵਡਭਾਗਾ ਦਿਨ ਹੈ, ਕਿਉਂਕਿ ਅੱਜ ਸ਼੍ਰੀ ਰਾਮਚੰਦਰ ਜੀ ਦਾ ਮੰਦਿਰ ਹੈ ਜਿਹੜਾ, ਤੇ ਰਾਮਚੰਦਰ ਜੀ ਦੀ ਮੂਰਤੀ ਦੀ ਸਥਾਪਨਾ ਹੋਈ ਹੈ ਔਰ ਸਾਰੇ ਹੀ ਇਸ ਗੱਲੋਂ ਬਹੁਤ ਖੁਸ਼ ਨੇ। ਔਰ ਮੈਂ ਸਾਰੇ ਹੀ ਸੰਸਾਰ ਦੇ ਵਿੱਚ ਬੈਠੇ ਰਾਮ ਲੇਵਾ ਜਿੰਨੇ ਵੀ ਭਗਤ ਨੇ, ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਬਹੁਤ ਲੰਬਾ ਸੰਘਰਸ਼ ਆ ਜਿਹੜਾ ਉਹ ਕਰਨਾ ਪਿਆ। 500 ਸਾਲ ਤੋਂ ਲੋਕਾਂ ਨੂੰ ਇਹ ਉਮੰਗਾਂ ਸੀ, ਉਮੀਦਾਂ ਸੀ ਵੀ ਸਾਡਾ ਮੰਦਿਰ ਆ ਜਿਹੜਾ ਬਣੂਗਾ, ਕਿਉਂਕਿ 500 ਸਾਲ ਪਹਿਲਾਂ ਢਾਹ ਦਿੱਤਾ ਗਿਆ ਸੀ ਤੇ ਅੱਜ ਇਹ 100 ਸਾਲ ਦੇ ਸੰਘਰਸ਼ ਤੋਂ ਬਾਅਦ ਇਹ ਹੋਂਦ ਵਿੱਚ ਆਇਆ। ਮੈਂ ਸਾਰਿਆਂ ਨੂੰ ਬਹੁਤ ਬਹੁਤ ਆਪਣੇ ਵੱਲੋਂ ਵਧਾਈਆਂ ਦਿੰਦਾ ਔਰ ਅਰਦਾਸ ਕਰਦਾ ਵੀ ਸ਼੍ਰੀ ਰਾਮ ਜੀ ਸਾਰਿਆਂ ਦੀਆਂ ਜਿਹੜੀਆਂ ਮਨੋਕਾਮਨਾਵਾਂ ਨੇ ਉਹ ਪੂਰੀਆਂ ਕਰਨ।